ਕੀ ਹਾਲ ਆ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ ਹੋਰ ਨਵੇਂ ਬਲੌਗ 'ਚ। ਦੇਖ ਲਓ ਆਪਣਾ ਨਵਾਂ ਜੌਂਡੀਅਰ, ਇਹ ਆਪਾਂ ਥੋੜੇ ਦਿਨ ਪਹਿਲਾਂ ਲਿਆਂਦਾ। ਅੱਜ ਆਪਾਂ ਆਏ ਸੀ ਨਵੇਂ ਟਰੈਕਟਰ ਨਾਲ ਮਿੱਟੀ ਭਰਨ। ਮੀਂਹ ਦਾ ਮੌਸਮ ਹੋ ਰਿਹਾ, ਮੀਂਹ ਵੀ ਪਿਆ ਹੋਇਆ, ਗਿੱਲੀ ਮਿੱਟੀ ਆ। ਤੇ ਦੋ ਟਰੈਕਟਰ ਨੇ ਫੋਰ ਬਾਈ ਫੋਰ ਬਈ। ਤੇ ਆਪਾਂ ਆ ਮੀਂਹ ਨਾਲ ਟਰੈਕਟਰ ਵੀ ਖਰਾਬ, ਰੇਤਾ ਪੈ ਰਿਹਾ ਇਹਦੇ ਤੇ। ਤੇ ਮਿੱਤਰੋ, ਇਹਦੀ ਪਰਫਾਰਮੈਂਸ ਚੈੱਕ ਕਰਦੇ ਆਪਾਂ ਮਿੱਟੀ ਵਾਲੀ ਮਸ਼ੀਨ ਤੇ ਵੀ ਕਿਵੇਂ ਚੱਲਦਾ ਤੇ ਕਿਵੇਂ ਦੀ ਐਵਰੇਜ ਦਊਗਾ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੱਸ ਦਾਂਗੇ ਵੀਰੇ। ਬਾਕੀ ਆਪਾਂ ਨੇ ਇਹਦੇ ਉੱਪਰ ਹਜੇ ਹੁੱਡ ਵਗੈਰਾ, ਡੈਕ ਵਗੈਰਾ ਨਹੀਂ ਲਵਾਇਆ, ਕਿਉਂਕਿ ਹਜੇ ਥੋੜਾ ਕੰਮ 'ਚ ਬਿਜੀ ਸੀ ਝੋਨੇ 'ਚ ਲਾਉਣ 'ਚ। ਤੇ ਆਪਾਂ ਤੁਹਾਨੂੰ ਹੁਣ ਟਰਾਲੀ ਭਰਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ ਵੀਰੇ। ਮਿੱਤਰੋ, ਚੱਲ ਤਾਂ ਵਧੀਆ ਰਿਹਾ, ਬਾਕੀ ਐਵਰੇਜ ਇੱਥੇ ਪੰਪ ਤੇ ਥੋੜੇ ਆਰਪੀਐਮ ਦੇ ਵੀਰੇ ਬਹੁਤ ਜ਼ਿਆਦਾ ਚੱਕਰ ਨੇ ਇਹਦੇ। ਟਰਾਲੀ ਆਪਾਂ ਨੇ ਭਰਤੀ, ਮਸ਼ੀਨ ਪਿੱਛੇ ਲੈ ਕੇ ਜਾਂਦੇ ਹਾਂ। ਸੋ ਮਿੱਤਰੋ, ਟਰੈਕਟਰ ਦੇ ਤੁੱਬ ਉਹ ਫੋਰ ਬਾਈ ਫੋਰ ਤੇ ਬਸ ਹੁਣ ਆਪਾਂ ਟਰਾਲੀ ਭਰ ਕੇ ਉਹਦੇ ਕੋਲ ਚੱਲਦੇ ਆਂ, ਦੇਖਦੇ ਆਂ, ਕੱਢਾਂਗੇ ਉਹਨੂੰ। ਮਿੱਤਰੋ, ਮਿੱਤਰੋ, ਫੋਰ ਬਾਈ ਫੋਰ ਨਿਕਲਦੇ ਆ, ਹੁਣ ਉਹਨੂੰ ਲਾਉਨੇ ਆ ਤੇ ਉਹ ਉਹਦੀ ਟਰਾਲੀ ਬੈਕ ਲਾਤੇ ਤੇ ਆਹ ਟੱਕ ਤੇ ਟਰਾਲੀ। ਮਿੱਤਰੋ, ਫੋਰ ਬਾਈ ਫੋਰ ਨਿਕਲਦੇ ਆ, ਹੁਣ ਉਹਦੇ ਤੋਂ ਪਰੇ ਟਰਾਲੀ ਲਾਉਨੇ ਆ ਬੈਕ, ਇਹ ਤਾਂ ਨਿਕਲਦੇ ਆ। ਮਿੱਤਰੋ, ਆਪਣੀ ਮਸ਼ੀਨ ਦੇ ਲਾਗੇ ਮਿੱਟੀ ਨੇ ਨੀ ਤੇ ਹੁਣ ਚੋਕ ਹੁੰਦੀ ਆ ਮਸ਼ੀਨ ਤੇ ਆਪਾਂ ਇਹਦੀ ਮਿੱਟੀ ਤਾਰ ਦਿੰਦੇ ਆ। ਆਹ ਵੀ ਮਿੱਟੀ ਦਾ ਭਰਿਆ ਪਿਆ। ਲਓ ਮਿੱਤਰੋ, ਲਗਭਗ ਮਿੱਟੀ ਪੈਣ ਵਾਲੀ ਹੈ, ਪੰਜਾਹ ਟਰਾਲੀਆਂ ਪੈ ਗਈਆਂ।